ਦੋਸਤੋ, ਜੇਕਰ ਤੁਸੀਂ ਜ਼ਿੰਦਗੀ ਦੇ ਵਿੱਚ ਨਿਰਾਸ਼ ਹੋ ਚੁੱਕੇ ਆ, ਉਦਾਸ ਹੋ ਚੁੱਕੇ ਆ, ਤਾਂ ਅੱਜ ਇੱਕ ਮੋਟੀਵੇਸ਼ਨਲ ਪਲੇਅਰ ਤੁਹਾਨੂੰ ਮਿਲਾਵਾਂਗੇ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਮੈਡਲ ਜਿੱਤੇ ਆ, ਅੱਜ ਗਰਾਊਂਡ ਦੇ ਵਿੱਚ ਮਿਲੇ ਆ, ਪ੍ਰੋਫੈਸ਼ਨਲ ਕੋਚ ਵੀ ਰਹੇ ਆ। ਉਹਨਾਂ ਦੇ ਨਾਲ ਗੱਲਬਾਤ ਕਰਾਵਾਂਗੇ, ਜ਼ਿੰਦਗੀ ਦੇ ਤਜਰਬੇ ਤੁਹਾਡੇ ਨਾਲ ਸਾਂਝੇ ਕਰਾਂਗੇ ਤੇ ਨੌਜਵਾਨਾਂ ਲਈ ਇੱਕ ਮੋਟੀਵੇਸ਼ਨ ਵੀ ਹੈਗੇ ਆ। ਤੇ ਕਰਦੇ ਆ ਗੱਲਬਾਤ ਸ਼ੁਰੂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਨਾਥ ਸਿੰਘ ਹੈ ਜੀ।
ਜੀ। ਤੇ ਤੁਸੀਂ ਬਿਲੋਂਗ ਕਰਦੇ ਆ ਜਲਾਲਾਬਾਦ?
ਮੈਂ ਜਲਾਲਾਬਾਦ ਨੂੰ ਬਿਲੋਂਗ ਕਰਦਾ।
ਜੀ।
ਤੇ PTI retire ਹੋਇਆ ਮੈਂ।
ਜੀ ਸਰ। ਤੇ ਸਰ, ਸ਼ੁਰੂਆਤ ਕਿੱਥੋਂ ਹੁੰਦੀ ਹੈ ਜ਼ਿੰਦਗੀ ਦੇ ਵਿੱਚ? ਜਿਵੇਂ ਇੱਕ ਬੱਚਾ ਹੁੰਦਾ ਛੋਟਾ, ਤਾਂ ਉਹ ਗੇਮਾਂ ਦੇ ਵਾਲੇ ਪਾਸੇ ਕੋਈ ਤੁਰ ਜਾਂਦਾ ਹੈ, ਕੋਈ ਪੁੱਠੇ ਪਾਸੇ ਲੱਗ ਜਾਂਦਾ, ਨਸ਼ਿਆਂ 'ਚ ਲੱਗ ਜਾਂਦਾ, ਤਾਂ ਤੁਹਾਡਾ ਝੁਕਾਅ ਇਸ ਪਾਸੇ ਕਿਵੇਂ ਹੋਇਆ, ਤਾਂ ਕਿ ਆਪਾਂ ਦੱਸੀਏ ਨੌਜਵਾਨਾਂ ਨੂੰ ਵੀ ਕਿਵੇਂ ਛੋਟੇ ਬੱਚੇ ਨੂੰ ਆਪਾਂ ਇਸ ਪਾਸੇ ਲਾ ਸਕਦੇ ਹਾਂ?
ਇਹ ਜੀ ਪਰਮਾਤਮਾ ਵੱਲੋਂ ਹੀ ਸੀਗਾ। ਜੀ। ਛੇਵੀਂ ਸੱਤਵੀਂ 'ਚ ਪੜ੍ਹਦੇ ਹੁੰਦੇ ਸੀਗੇ।
ਜੀ ਸਰ।
ਸਾਡੇ PT ਸਾਹਿਬ ਬਹੁਤ ਤਕੜੇ ਪਲੇਅਰ ਸੀਗੇ।
ਜੀ ਸਰ।
ਉਹ ਮਿਲਟਰੀ 'ਚੋਂ ਆਏ ਸੀਗੇ। ਤੇ ਉਹਨਾਂ ਨੇ ਜਿਹੜਾ ਹੈ ਕਿ ਨਹੀਂ ਛੋਟੇ ਛੋਟੇ ਬੱਚਿਆਂ ਨੂੰ ਜਿਮਨਾਸਟਿਕ ਕਰਾਉਣੀ ਸ਼ੁਰੂ ਕਰਤੀ।
ਜੀ ਸਰ।
ਜਿਮਨਾਸਟਿਕ ਦੇ ਨਾਲ ਨਾਲ ਜਿਹੜਾ ਹੈ ਕਿ ਨਹੀਂ ਅਸੀਂ ਦੂਜੀਆਂ ਗੇਮਾਂ 'ਚ ਵੜ ਗਏ, ਫਿਰ ਤਕੜੇ ਹੋ ਗਏ। ਸੱਤਵੀਂ ਤੱਕ ਜਿਹੜਾ ਹੈ ਕਿ ਨਹੀਂ ਸਾਡੇ ਕੋਲ ਸਰਟੀਫਿਕੇਟ ਇਕੱਠੇ ਹੋ ਗਏ ਬਹੁਤ ਸਾਰੇ।
ਸੱਤਵੀਂ ਤੱਕ ਹੀ?
ਹਾਂਜੀ, ਸੱਤਵੀਂ ਤੱਕ ਹੀ, ਹਾਂਜੀ।
ਤੇ ਦੋਸਤੋ, ਛੋਟੀ ਉਮਰ ਦੇ ਵਿੱਚ ਸੱਤਵੀਂ ਤੱਕ ਹੀ ਇੱਕ ਵਧੀਆ ਪਲੇਅਰ ਨਿਕਲ ਆਏ ਸੀ ਤੇ ਸਰਟੀਫਿਕੇਟ ਕਹਿੰਦੇ ਬਹੁਤ ਸਾਰੇ ਇਕੱਠੇ ਹੋ ਗਏ ਸੀਗੇ। ਹਾਂ। ਕਿਤੇ ਨਾ ਕਿਤੇ ਸਰ ਇੱਕ ਮਾਹੌਲ ਮਿਲਿਆ ਹੋਊਗਾ ਹਨਾ, ਜਿਵੇਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਕਿਤੇ ਗਲਤ ਮਾਹੌਲ ਮਿਲ ਜਾਂਦਾ ਤਾਂ ਉਧਰ ਚਲੇ ਜਾਂਦੇ ਆ, ਹਾਂਜੀ, ਹਾਂਜੀ। ਚੰਗਾ ਮਾਹੌਲ ਮਿਲਦਾ ਤਾਂ ਉਧਰ ਚਲੇ ਜਾਂਦੇ ਆ। ਉਹਦੇ ਬਾਰੇ ਤੁਸੀਂ ਕੀ ਕਹੋਗੇ ਵੀ ਇੱਕ ਛੋਟੀ ਉਮਰ ਦੇ ਵਿੱਚ ਤੁਹਾਨੂੰ ਇੰਨੀ ਵੱਡੀ ਪ੍ਰਾਪਤੀ ਮਿਲੀ ਤਾਂ ਕਿਤੇ ਨਾ ਕਿਤੇ ਕਿਸੇ ਦਾ ਰੋਲ ਹੋਊਗਾ ਜਾਂ ਤੁਹਾਡੇ ਮਨ ਦੇ ਵਿੱਚ ਕੋਈ ਕਿਸੇ ਨੂੰ ਖੇਡਦੇ ਨੂੰ ਦੇਖਿਆ ਹੋਊਗਾ, ਕਿਵੇਂ ਤੁਸੀਂ ਇਸ ਪਾਸੇ?
ਉਹ ਸਾਡੇ PT ਸਾਹਿਬ ਸੀਗੇ ਜੀ, ਸਰਦਾਰ ਗੁਰਬਚਨ ਸਿੰਘ ਜੀ।
ਜੀ ਸਰ।
100 ਸਾਲ ਦੀ ਉਹਨਾਂ ਦੀ ਉਮਰ ਹੈ, ਇਸ ਵੇਲੇ ਵੀ ਹੈਗੇ ਆ ਉਹ।
ਅੱਛਾ, ਹੈਗੇ ਆ।
ਹਾਂਜੀ, ਫਰੀਦਕੋਟ ਦੇ ਨੇੜੇ ਹੀ ਪਿੰਡ ਆ ਉਹਨਾਂ ਦਾ।
ਕਿਹੜਾ ਪਿੰਡ ਹੈ ਜੀ?
ਮੈਨੂੰ ਹੁਣ ਨਾਂ ਨਹੀਂ ਯਾਦ ਆ ਰਿਹਾ, ਮੈਂ ਜਾ ਕੇ ਹਾਂ, ਮੈਂ ਜਾ ਕੇ ਆਇਆ ਸੀਗਾ ਉਹਨਾਂ ਨੂੰ।
ਮੇਰਾ ਜ਼ਿਲ੍ਹਾ ਡਿਸਟ੍ਰਿਕਟ ਫਰੀਦਕੋਟ ਹੈ।
ਹਾਂ, ਮੈਂ ਜਾ ਕੇ ਆਇਆ ਸੀਗਾ ਉਹਨਾਂ ਕੋਲੇ, ਬੜੇ ਖੁਸ਼ ਹੋਏ ਸੀਗੇ ਉਹ, ਕਹਿੰਦੇ ਵੀ ਇੰਨਾ ਪੁਰਾਣਾ ਮੇਰਾ ਪਲੇਅਰ ਆ ਗਿਆ। ਹਾਂਜੀ। ਤੇ ਉਹ ਕਹਿੰਦਾ ਵੀ ਮੈਂ ਤੁਹਾਡਾ ਅਖਬਾਰਾਂ 'ਚ ਨਾਮ ਵੇਖਦਾ ਹੁੰਦਾ ਸੀਗਾ, ਜੀ। ਮੈਨੂੰ ਖੁਸ਼ੀ ਹੁੰਦੀ ਸੀਗੀ।
ਦੇਖੋ ਦੋਸਤੋ, ਕਿੱਡੀ ਸੋਹਣੀ ਐਗਜ਼ਾਮਪਲ ਹੈ ਵੀ ਇੱਕ ਚੰਗਾ ਪਲੇਅਰ ਬਣ ਕੇ, ਇੰਟਰਨੈਸ਼ਨਲ ਪਲੇਅਰ ਬਣਨ ਦੇ ਬਾਵਜੂਦ ਵੀ ਆਪਣੇ ਉਸਤਾਦ ਨੂੰ, ਆਪਣੇ ਕੋਚ ਨੂੰ ਨਹੀਂ ਭੁੱਲੇ ਤੇ ਉਹਨਾਂ ਨੂੰ ਮਿਲਣ ਗਏ। ਤਾਂ ਸਾਰੇ ਨੌਜਵਾਨਾਂ ਦੇ ਵਾਸਤੇ ਇੱਕ ਸੇਧ ਵੀ ਹੈਗੀ ਆ ਵੀ ਅਸੀਂ ਜ਼ਿੰਦਗੀ ਦੇ ਵਿੱਚ ਕਿੰਨੇ ਵੀ ਕਾਮਯਾਬ ਹੋ ਜਾਈਏ ਤੇ ਆਪਣੇ ਪਲੇਅਰਾਂ ਨੂੰ, ਪੁਰਾਣਿਆਂ ਨੂੰ ਛੱਡਣਾ ਨਹੀਂ ਚਾਹੀਦਾ, ਆਪਣੇ ਉਸਤਾਦਾਂ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਇਹ ਇੱਕ ਸਾਡੇ ਸਾਹਮਣੇ ਜਿਉਂਦੀ ਜਾਗਦੀ ਐਗਜ਼ਾਮਪਲ ਹੈ। ਤੇ ਉਸ ਤੋਂ ਬਾਅਦ ਸੱਤਵੀਂ ਤੱਕ ਦੀ ਗੱਲ ਕੀਤੀ ਸੀ ਆਪਾਂ, ਸੱਤਵੀਂ ਤੱਕ ਤੁਸੀਂ ਬਹੁਤ ਸਾਰੇ ਸਰਟੀਫਿਕੇਟ ਗੇਨ ਕਰ ਲਏ।
ਸੱਤਵੀਂ ਤੋਂ ਉਸ ਤੋਂ ਬਾਅਦ ਤਾਂ ਜੀ ਫਿਰ ਜਿਹੜਾ ਕਿ ਨਹੀਂ ਨੌਵੀਂ, 10ਵੀਂ ਚ ਆ ਕੇ ਤੇ ਸ਼੍ਰੀ ਲੰਕਾ ਦੀ ਟੀਮ ਆਈ ਸੀ ਆਪਣੇ ਇੰਡੀਆ 'ਚ। ਜੀ। ਤੇ ਉਸ ਦੇ ਵਿੱਚ ਜਿਹੜਾ ਕਿ ਨਹੀਂ ਮੇਰੀ ਸਿਲੈਕਸ਼ਨ ਹੋ ਗਈ।
ਕਿਹੜੀ ਗੇਮ ਸੀ?
ਹਾਕੀ 'ਚ।
ਹਾਕੀ ਦੇ ਵਿੱਚ।
ਐਗਜ਼ੀਬਿਸ਼ਨ ਮੈਚ ਸੀਗਾ ਫਿਰੋਜ਼ਪੁਰ 'ਚ। ਬਹੁਤ ਉਸ ਵੇਲੇ ਹਾਕੀ ਦੀ ਬੜੀ ਕਰੇਜ਼ ਸੀਗੀ। ਜੀ। ਉਸ ਵੇਲੇ ਲੋਕ ਜਿਹੜੇ ਹੈ ਕਿ ਨਹੀਂ ਹਾਕੀ ਨੂੰ ਮੰਨਦੇ ਸੀਗੇ। ਸਾਡੇ ਜਿਹੜੇ ਫਿਰੋਜ਼ਪੁਰ ਦੇ ਜਿਹੜੇ ਹੈ ਕਿ ਨਹੀਂ ਛੇ ਸੱਤ ਓਲੰਪੀਅਨ ਹੈਗੇ ਸੀਗੇ।
ਜੀ ਸਰ।
ਤੇ ਫਿਰ ਉਸ ਦੇ ਵਿੱਚ ਜਿਹੜਾ ਹੈ ਕਿ ਨਹੀਂ ਮੈਨੂੰ ਵੀ ਜਿਹੜਾ ਚਾਂਸ ਮਿਲ ਗਿਆ। ਤੇ ਉਹ ਜਿਹੜਾ ਕਿ ਨਹੀਂ ਖੇਡ ਕੇ ਆਏ। ਜੀ। ਤੇ ਉਹ ਫਿਰ ਮੇਰਾ ਨਾਂ ਹੀ ਇੱਥੇ ਵੱਜਣ ਲੱਗ ਪਿਆ, ਲੰਕਾ ਨਾਲ ਖੇਡ ਕੇ ਆਇਆ, ਲੰਕਾ ਨਾਲ ਖੇਡ ਕੇ ਆਇਆ। ਜੀ। ਤੇ
ਬਹੁਤ ਵੱਡੀ ਪ੍ਰਾਪਤੀ ਸੀ ਉਸ ਟਾਈਮ ਦੀ, ਹੈ ਨਾ?
ਹਾਂ, ਉਸ ਤੋਂ ਬਾਅਦ ਫਿਰ ਕੰਮ ਜਿਹੜਾ ਕਿ ਨਹੀਂ ਮੈਂ ਖੇਡਣ ਚ ਆਪਣੇ ਕੋਰਸ ਕਰਨ ਚਲਾ ਗਿਆ ਮਦਰਾਸ ਚ। ਹਾਂਜੀ। ਮਦਰਾਸ ਚ ਜਾ ਕੇ ਉੱਥੇ ਧੁੰਮਾਂ ਪਾਈਆਂ।
ਮਦਰਾਸ ਦੇ ਵਿੱਚ ਪੀਟੀ ਦਾ ਕੋਰਸ ਕਰ?
ਪੀਟੀ ਦਾ ਕੋਰਸ ਜੀ। YMCA college ਆ ਜੀ, ਇੰਡੀਆ ਦਾ ਪਹਿਲੇ ਨੰਬਰ ਦਾ ਕਾਲਜ ਆ ਉਹ।
ਜੀ ਸਰ।
ਉੱਥੇ ਸਿਲੈਕਸ਼ਨ ਹੋਈ ਮੇਰੀ। ਜੀ। ਤੇ ਉੱਥੋਂ ਫਿਰ ਜਿਹੜਾ ਹੈ ਕਿ ਨਹੀਂ ਇਸੇ ਸਕੂਲ 'ਚ ਮੈਂ ਆ ਕੇ ਲੱਗਿਆ ਵੀ ਰਿਹਾ। ਜੀ। ਹਾਂ, ਬੁਆਏਜ਼ ਸਕੂਲ 'ਚ, ਜਲਾਲਾਬਾਦ ਵਾਲੇ 'ਚ।
ਸਰ, ਇੱਕ ਜ਼ਰੂਰ ਦੱਸਿਓ ਵੀ ਗੇਮ ਦੇ ਸਿਰ ਤੇ ਤੁਹਾਨੂੰ ਜੌਬ ਕਿਵੇਂ ਮਿਲੀ ਸੀ?
ਹਾਂਜੀ, ਹਾਂਜੀ।
ਉਹ ਕਿਵੇਂ ਮਿਲੀ, ਕਿਹੜੀ ਗੇਮ ਦੇ ਸਿਰ ਤੇ?
ਇਹ ਮੈਨੂੰ ਸਰ ਜੀ, ਮੇਰੇ ਕੋਲ ਸਰਟੀਫਿਕੇਟ ਇੰਨੇ ਕੁ ਸੀਗੇ ਜੀ। ਜੀ। ਇਹ ਫਿਰੋਜ਼ ਸ਼ਾਹ ਮੇਰੀ ਇੰਟਰਵਿਊ ਸੀਗੀ ਪਹਿਲੀ। ਜੀ। ਸਭ ਤੋਂ ਪਹਿਲੀ ਇੰਟਰਵਿਊ ਫਿਰੋਜ਼ ਸ਼ਾਹ ਸੀਗੀ। ਜੀ। ਤੇ ਉਹ ਆਪਦੇ ਇੱਕ ਬੱਚੇ ਨੂੰ ਜਿਹੜਾ ਹੈ ਕਿ ਨਹੀਂ ਸਿਲੈਕਟ ਕਰ ਚੁੱਕੇ ਸੀਗੇ। ਜੀ। ਤੇ ਜਦੋਂ ਮੈਂ ਗਿਆ ਉੱਥੇ ਸਰਟੀਫਿਕੇਟ ਵਿਖਾਏ, ਤੇ ਉਹ ਉਹਨਾਂ ਕਹਿੰਦੇ ਵੀ ਕਾਕਾ ਵੀ ਤੇਰਾ ਨੰਬਰ ਕੱਟਿਆ ਗਿਆ।
ਜੀ ਸਰ।
ਹੁਣ ਇਹ ਪਲੇਅਰ ਇੱਕ ਨਵਾਂ ਆਇਆ, ਹਾਂ। ਤੇ ਇਹਦੇ ਨਾਲ ਤੇਰੀ ਇੰਟਰਵਿਊ ਕਰ ਲੈਂਦੇ ਹੈਗੇ ਆ, ਤੇ ਸਰਟੀਫਿਕੇਟ ਇਹਦੇ ਵੇਖ ਲੈਂਦੇ ਆ, ਤੇਰੇ ਵੇਖ ਲੈਂਦੇ ਆ। ਜੀ। ਜਿਹਦੇ ਜ਼ਿਆਦੇ ਹੋਏ ਲੈ ਰੱਖ ਲਾਂਗੇ। ਉਹਦੇ ਕੋਲ ਵਿਚਾਰੇ ਕੋਲ ਕੁਛ ਹੈ ਹੀ ਨਹੀਂ ਸੀਗਾ। ਜੀ। ਤੇ ਮੇਰੇ ਕੋਲ ਥੱਬਾ ਸਰਟੀਫਿਕੇਟਾਂ ਦਾ ਸੀਗਾ।
ਜੀ ਸਰ।
ਮੈਡਲ ਸੀਗੇ, ਲੰਕਾ ਵਾਲਾ ਸੀਗਾ। ਜੀ। ਤੇ ਫਿਰ ਮੈਨੂੰ ਉਹਨਾਂ ਰੱਖ ਜੌਬ ਮਿਲ ਗਈ।
ਜੌਬ ਮਿਲ ਗਈ। ਤਾਂ ਕਿਤੇ ਨਾ ਕਿਤੇ ਦੋਸਤੋ, ਨੌਜਵਾਨਾਂ ਵਾਸਤੇ ਇੱਕ ਨੋਟ ਕਰਨ ਵਾਲੀ ਗੱਲ ਹੈ ਵੀ ਤੁਹਾਡੇ ਕੋਲ ਕੁਛ ਹੈਗਾ, ਜੇ ਤੁਹਾਡੇ ਕੋਲ ਕੁਆਲਿਟੀ ਹੈਗੀ ਆ ਤਾਂ ਤੁਹਾਨੂੰ ਕੁਛ ਨਾ ਕੁਛ, ਕੋਈ ਨਾ ਕੋਈ ਕੰਮ ਜ਼ਰੂਰ ਮਿਲੂਗਾ। ਜੇ ਤੁਹਾਡੇ ਕੋਲੇ ਕੋਈ ਕੁਆਲਿਟੀ ਨਹੀਂ ਹੈਗੀ ਤਾਂ ਫਿਰ ਆਪਾਂ ਨੂੰ ਕਿਤੇ ਨਾ ਕਿਤੇ ਨਿਰਾਸ਼ਾ ਦਾ ਪੱਲਾ ਫੜਨਾ ਪੈਂਦਾ, ਹੈ ਨਾ? ਹਾਂਜੀ। ਤਾਂ ਉੱਥੋਂ ਤੁਹਾਨੂੰ ਜੌਬ ਮਿਲ ਗਈ। ਉਸ ਤੋਂ ਬਾਅਦ ਅੱਗੇ ਦੀ ਜ਼ਿੰਦਗੀ ਦੀ ਗੱਲ ਕਰੀਏ ਤਾਂ ਫਿਰ ਕਿਹੜੀਆਂ ਕਿਹੜੀਆਂ ਗੇਮਾਂ ਦੇ ਵਿੱਚ ਪਾਰਟੀਸਪੇਸ਼ਨ ਚੱਲਦੀ ਰਹੀ ਅੱਗੇ?
ਮੈਂ ਜੀ ਚਾਰ ਨੈਸ਼ਨਲ ਖੇਡਿਆ ਜੀ ਹਾਕੀ ਦੀਆਂ।
ਹਾਕੀ ਦੀਆਂ ਚਾਰ national.
All India hockey tournament civil service ਦਾ ਹੁੰਦਾ। ਜੀ। ਬਹੁਤ ਤਕੜਾ ਟੂਰਨਾਮੈਂਟ ਹੁੰਦਾ।
ਜੀ ਸਰ।
ਉਸ ਦੇ ਵਿੱਚ ਮੈਂ 76 ਤੋਂ ਲੈ ਕੇ 79 ਤੱਕ ਜਿਹੜਾ ਕਿ 4 ਸਾਲ ਇਸੇ ਸਕੂਲ 'ਚ ਮੈਂ ਲੱਗਿਆ ਹੋਇਆ ਸੀਗਾ ਉਦੋਂ। ਜੀ। ਤੇ ਉਦੋਂ ਖੇਡ ਕੇ ਆਇਆ ਸੀਗਾ। ਜੀ। ਲਗਾਤਾਰ। ਪੰਜਾਬ ਜਿਹੜਾ ਕਿ ਨਹੀਂ ਉਹ ਮੈਂ 12, 14 ਸਾਲਾਂ ਬਾਅਦ ਜਿਹੜਾ ਕਿ ਨਹੀਂ ਪਹਿਲੀ ਵਾਰ ਜਿੱਤਿਆ ਸੀਗਾ।
ਪਹਿਲੀ ਵਾਰ ਜਿੱਤਿਆ।
ਹਾਂਜੀ, ਮੈਂ ਲੈਫਟ ਆਊਟ ਖੇਡਦਾ ਸੀਗਾ, ਮੇਰੀ ਸਪੀਡ ਇੰਨੀ ਹੁੰਦੀ ਸੀ ਵੀ ਜਿਵੇਂ ਘੋੜਾ ਲਾ ਦਈਦਾ ਮਗਰ।
ਜੀ, ਅੱਜ ਇੱਕ ਗੱਲ ਦੇਖੋ ਦੋਸਤੋ, 75 ਸਾਲ ਦੇ ਕਰੀਬ ਹੋ ਗਏ ਤੁਸੀਂ।
ਹਾਂਜੀ।
ਤਾਂ 75 ਸਾਲ ਦੀ ਉਮਰ ਦੇ ਵਿੱਚ ਹੌਸਲਾ ਦੇਖੋ, ਆਵਾਜ਼ ਦੇ ਵਿੱਚ ਦਿਸਦਾ, ਪਤਾ ਲੱਗਦਾ ਹੈ, ਗੱਲਬਾਤ ਦੇ ਵਿੱਚ ਦਿਸਦਾ, ਤੁਹਾਨੂੰ ਝਲਕਦਾ ਹੋਊਗਾ, ਹੌਸਲਾ ਅੱਜ ਵੀ ਓਡਾ ਹੀ ਹੈ। ਤਾਂ ਉਸ ਤੋਂ ਬਾਅਦ ਫਿਰ ਜੌਬ ਮਿਲ ਗਈ, ਚਾਰ ਤੁਸੀਂ ਨੈਸ਼ਨਲ ਹਾਕੀ ਖੇਡੇ।
ਹਾਂਜੀ।
ਅੱਗੇ ਫਿਰ ਕਿਵੇਂ ਜ਼ਿੰਦਗੀ ਦਾ?
ਅੱਗੇ ਜੀ ਬਸ ਮੇਰੀਆਂ ਸਾਰੀਆਂ ਗੇਮਾਂ ਸੀਗੀਆਂ ਜੀ। ਬੱਚਿਆਂ ਨੂੰ ਮੈਂ ਖਿਡਾਉਂਦਾ ਸੀਗਾ।
ਆਲ ਰਾਊਂਡਰ ਸੀਗੇ।
ਆਲ ਰਾਊਂਡਰ ਸੀ। ਜੇ ਕਬੱਡੀ ਵਾਲੇ ਖੇਡੀ ਜਾਂਦੇ ਆ ਤੇ ਮੈਂ ਕਬੱਡੀ ਵਾਲੇ ਪਾਸੇ ਹੋ ਜਾਂਦਾ ਸੀਗਾ। ਜੇ ਬਾਸਕਟਬਾਲ ਵਾਲੇ ਖੇਡੀ ਜਾਂਦੇ ਆ, ਮੈਂ ਬਾਸਕਟਬਾਲ ਵਾਲੇ ਪਾਸੇ ਹੋ ਜਾਂਦਾ ਸੀ। ਮੈਂ ਸਾਰੀਆਂ ਗੇਮਾਂ ਮੈਂ ਖੇਡ ਲੈਂਦਾ ਸੀਗਾ। ਜੀ। ਠੀਕ ਹੈ, ਹਾਂ।
ਅੱਛਾ, ਇਹਨਾਂ ਦੇ ਫੁੱਫੜ ਜੀ, ਇਹਨਾਂ ਦੇ ਉਸਤਾਦ ਜੀ ਹੁੰਦੇ ਸੀ ਕਬੱਡੀ ਦੇ।
ਹਾਂਜੀ। ਬਸ ਫਿਰ ਤਾਂ ਵੀ ਚਲੋ ਚੱਲ ਹੀ ਸੀਗੀ। ਫਿਰ ਵਿੱਚੋਂ ਜੇ ਇੱਕ ਸਮਾਂ ਇਹੋ ਜਿਹਾ ਆਇਆ ਬਈ ਮੈਂ ਜਿਹੜਾ ਹੈ ਕਿ ਨਹੀਂ ਗੇਮਾਂ ਛੱਡ ਗਿਆ।
ਜੀ।
ਗੇਮਾਂ ਛੱਡ ਗਿਆ ਤੇ ਐਵੇਂ ਮਨ 'ਚ ਹੀ ਆਈ, ਇੱਕ ਵਾਰੀ ਨਾ ਅਖਬਾਰ 'ਚ ਪੜ੍ਹ ਲਿਆ ਮੈਂ ਵੀ ਮਾਸਟਰ ਗੇਮਜ਼ ਹੁੰਦੀਆਂ ਕੋਈ।
ਜੀ ਸਰ।
ਤੇ ਮੈਂ 15 ਦੇ ਵਿੱਚ ਹੀ ਗੱਲ ਸੀਗੀ, 2015 'ਚ।
ਜੀ।
ਤੇ ਮੈਂ ਫਿਰੋਜ਼ਪੁਰ ਗਿਆ, ਉੱਥੇ ਵੇਖਿਆ ਮੈਂ ਹਾਲ ਚਾਲ ਜਿਹਾ, ਤੇ ਮੇਰੀਆਂ ਉੱਥੇ ਪਲੇਸਾਂ ਆ ਗਈਆਂ। ਫਿਰ ਮੈਨੂੰ ਇੰਨਾ ਹੌਸਲਾ ਹੋ ਗਿਆ, ਇੰਨਾ ਹੌਸਲਾ ਹੋ ਗਿਆ, ਮੈਂ ਕਿਹਾ ਲੈ ਮੈਂ ਤਾਂ ਅਜੇ ਇੰਨਾ ਕੁਝ ਛੱਡੀ ਬੈਠਾ ਸੀ, ਮੈਂ ਤਾਂ 10 ਸਾਲ ਕੀਤਾ ਹੀ ਕੁਛ ਨਹੀਂ ਸੀਗਾ। ਫੇਰ ਉਸ ਤੋਂ ਬਾਅਦ ਫੇਰ ਮੈਂ ਸ਼ੁਰੂ ਹੋ ਗਿਆ, 15 ਤੋਂ ਬਾਅਦ ਤੇ ਫੇਰ ਮੈਡਲ ਹੀ ਮੈਡਲ ਤੁਰੇ ਆਏ ਫਿਰ।
ਅੱਛਾ, ਇਹ ਕਿਹੜੀ ਉਮਰ 'ਚ ਸ਼ੁਰੂ ਕੀਤੀਆਂ ਸੀਗੀਆਂ ਦੁਬਾਰਾ ਤੁਸੀਂ?
ਇਹ ਮੈਂ 65 ਪਲੱਸ 'ਚ ਕੀਤੀਆਂ।
65 ਪਲੱਸ ਦੇ ਵਿੱਚ, ਜਿੱਥੇ ਬੰਦਾ ਸੋਚਦਾ ਯਾਰ ਹੁਣ ਤਾਂ ਖਤਮ ਹੋ ਗਈ ਜ਼ਿੰਦਗੀ ਦੀ ਕਹਾਣੀ, ਹਨਾ, ਤੇ ਤੁਸੀਂ ਉੱਥੇ ਗੇਮਾਂ ਜਿਹੜੀਆਂ ਮਾਸਟਰ ਐਥਲੈਟਿਕਸ ਸ਼ੁਰੂ ਕੀਤੀ ਹੈ।
ਹਾਂਜੀ।
ਤਾਂ ਫਿਰ ਉਸ ਤੋਂ ਬਾਅਦ ਜਦੋਂ ਮਾਸਟਰ ਐਥਲੈਟਿਕਸ ਦੇ ਵਿੱਚ ਡਿਸਕਸ?
ਡਿਸਕਸ, ਹੈਮਰ ਤੇ ਸ਼ਾਟ ਪੁੱਟ।
ਸ਼ਾਟ ਪੁੱਟ।
ਹਾਂ, ਤਿੰਨੇ, ਤਿੰਨੇ।
65 ਪਲੱਸ ਦੇ ਵਿੱਚ ਤੁਸੀਂ ਸ਼ੁਰੂ ਕੀਤਾ, ਜ਼ੋਰ ਵਾਲਾ ਕੰਮ ਸੀ ਵਾਹਵਾ, ਹਨਾ ਫਿਰ?
ਨਹੀਂ, ਜ਼ੋਰ ਵਾਲਾ
ਲੋਕ ਤਾਂ ਕਹਿੰਦੇ ਅੱਜ ਕੱਲ੍ਹ ਜਵਾਕਾਂ ਨੂੰ ਕਹਿੰਦੇ ਭਾਰ ਨਾ ਚੱਕੀਂ, ਡਿਸਕ ਹਿੱਲ ਜੂਗੀ, ਫਿਰ ਕਿਵੇਂ ਚੱਲਿਆ ਕੰਮ ਇਹ?
ਨਹੀਂ, ਮੈਂ ਤਾਂ ਫਿਰ ਉਹ ਨਾ ਵੀ ਪਹਿਲਾਂ ਕਰਦਾ ਰਿਹਾ ਇਹ ਕੰਮ।
ਹਾਂ, ਪੁਰਾਣੇ
ਇਹ ਸਾਰੇ ਕੰਮ ਕੀਤੇ ਹੋਏ ਸੀ ਮੇਰੇ ਤਾਂ। ਫਿਰ ਮੈਨੂੰ ਮਤਲਬ ਕਿ ਮੁਸ਼ਕਲ ਨਹੀਂ ਹੋਈ ਕੋਈ ਵੀ।
ਜੀ।
ਮਤਲਬ ਟੈਕਨੀਕ ਮੇਰੇ ਕੋਲ ਹੈਗੀ ਸੀਗੀ।
ਜੀ।
ਬਸ ਥੋੜ੍ਹਾ ਜਿਹਾ ਸੀਗਾ ਵਰਕ ਆਊਟ ਜਿਹੜਾ ਕਿ ਆਪਦੇ ਸਰੀਰ ਨੂੰ ਫਿੱਟ ਕਰ ਲੈਂਦਾ ਸੀ ਤੇ ਚੱਲ ਪੈਂਦਾ ਸੀ ਕੰਮ।
ਅੱਛਾ, ਚਾਰ ਤੁਸੀਂ ਉਸ ਤੋਂ ਬਾਅਦ ਡਿਸਕਸ ਦੇ ਵਿੱਚ, ਮਾਸਟਰ ਐਥਲੈਟਿਕਸ ਦੇ ਵਿੱਚ ਚਾਰ ਨੈਸ਼ਨਲ ਖੇਡੀਆਂ?
ਨਹੀਂ, ਇਸ ਮਾਸਟਰ ਸਾਰੀਆਂ ਜਿਹੜੀਆਂ ਕਿ ਨਹੀਂ।
ਜਿੱਥੇ ਵੀ ਹੁੰਦੀਆਂ ਸੀ, ਪਹੁੰਚ ਜਾਂਦੇ ਸੀਗੇ।
ਪਹੁੰਚ ਜਾਂਦੇ ਸੀਗੇ।
ਅੱਛਾ, ਇੰਨੀ ਐਨਰਜੀ ਕੋਚ ਸਾਹਿਬ ਕਿਵੇਂ ਆਉਂਦੀ ਹੈ, ਉਹ ਜ਼ਰੂਰ ਦੱਸਿਓ।
ਇਹ ਐਨਰਜੀ ਜੀ ਬਸ ਜਦੋਂ ਬੰਦੇ ਨੂੰ ਪਤਾ ਲੱਗਦਾ ਨਾ ਮੈਡਲ ਮਿਲਣੇ ਆ, ਉਦੋਂ ਫਿਰ ਹੌਸਲਾ ਹੁੰਦਾ ਵੀ ਚਲੋ, ਇੱਥੇ ਇਸ ਗਰਾਊਂਡ ਦੇ ਵਿੱਚ ਆਹ ਕਿੰਨੇ ਪਲੇਅਰ ਫਿਰਦੇ ਹੈਗੇ ਆ।
ਹੌਸਲਾ ਹੋ ਜਾਂਦਾ। ਜੀ।
ਇਹ ਪਹਿਲਾਂ ਮੈਂ ਇਕੱਲਾ ਹੀ ਹੁੰਦਾ ਸੀਗਾ।
ਹਾਂ।
ਹੁਣ ਮੇਰੇ ਨਾਲ 10-12 ਜਣੇ ਜਾਂਦੇ ਆ।
ਜੀ।
ਜਿਹੜੇ ਐਥਲੈਟਿਕਸ ਦੇ ਵਿੱਚ ਜਾਂਦੇ ਹੈਗੇ ਆ। ਹਾਂ, ਹਾਂਜੀ। ਆਹ ਲੜਕੀਆਂ ਆਈਆਂ ਸੀਗੀਆਂ।
ਗੱਲ ਕਰ ਰਹੇ ਸੀਗੇ ਇਸ ਗਰਾਊਂਡ ਦੀ ਵੀ ਇਹ ਹੱਥੀਂ ਤਿਆਰ ਕਿਤੇ ਨਾ ਕਿਸੇ ਟਾਈਮ ਇੱਥੇ ਘਾਹ ਪੱਟ ਪੱਟ ਕੇ ਤੁਸੀਂ ਕਰਦੇ ਰਹੇ ਹੋ, ਜ਼ਰੂਰ ਦੱਸਿਓ।
ਹਾਂਜੀ, ਹਾਂਜੀ।
ਇਹ ਲਗਨ ਹੋਣੀ ਚਾਹੀਦੀ ਹੈ ਗਰਾਊਂਡ ਦੇ ਨਾਲ, ਫੇਰ ਹੀ
ਬਿਲਕੁਲ, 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 ਪਲੇਅਰ ਤਾਂ ਹੀ ਬਣਦਾ ਜੀ। ਹਾਂ, ਇਹ ਗਰਾਊਂਡ ਜਿਹੜੀ ਹੈ ਕਿ ਨਹੀਂ ਬਿਲਕੁਲ ਖਾਲੀ ਹੁੰਦੀ ਸੀਗੀ।
ਜੀ।
ਇਹ ਸਾਡੇ ਫੁੱਟਬਾਲ ਵਾਲੇ ਖੇਡਦੇ ਹੁੰਦੇ ਸੀ ਇੱਥੇ।
ਜੀ।
ਤੇ ਗੋਡੇ ਗੋਡੇ ਘਾਹ ਹੁੰਦਾ ਸੀਗਾ। ਪਹਿਲਾਂ ਪੀਟੀ ਸਾਹਿਬ ਜਿਹੜੇ ਹੈ ਕਿ ਨਹੀਂ, ਉਹ ਸਾਡਾ ਘਾਹ ਪਟਾਉਂਦੇ ਹੁੰਦੇ ਸੀਗੇ।
ਜੀ।
ਫੇਰ ਸਾਡੀ ਗਰਾਊਂਡ ਤਿਆਰ ਹੁੰਦੀ ਸੀ, ਫੇਰ ਅਸੀਂ ਹਾਕੀ ਖੇਡਦੇ ਹੁੰਦੇ ਸੀਗੇ।
ਜੀ।
ਤੇ ਉਹ ਵੇਖ ਲਓ, ਅੱਜ ਮਹਾਰਾਜ ਦੀ ਕਿਰਪਾ ਨਾਲ ਐਡਾ ਵੱਡਾ ਸਟੇਡੀਅਮ ਬਣਿਆ ਪਿਆ ਹੈਗਾ।
ਹਾਂ। ਕਿਤੇ ਨਾ ਕਿਤੇ ਇਹ ਗੱਲ ਹੈ ਵੀ ਜੇ ਤੁਸੀਂ ਪਲੇਅਰ ਬਣਨਾ ਤਾਂ ਪਹਿਲਾਂ ਆਪਦੇ ਗਰਾਊਂਡ ਨੂੰ ਸਵਾਰੋ।
ਹਾਂ।
ਇਹ ਜ਼ਰੂਰੀ ਹੈ।
ਹਾਂਜੀ, ਹਾਂਜੀ, ਬਿਲਕੁਲ, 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 ਬਿਲਕੁਲ ਜ਼ਰੂਰੀ ਹੈ ਜੀ।
ਤੇ ਚਲੋ ਹੁਣ ਤੁਸੀਂ 75 ਪਲੱਸ ਦੇ ਵਿੱਚ ਆ ਗਏ ਆ, ਹਨਾ?
ਹਾਂਜੀ।
ਤੇ ਹੁਣ ਕੀ ਮਨ ਦੇ ਵਿੱਚ ਸੋਚਦੇ ਆ ਵੀ ਅੱਗੇ ਖੇਡਣ ਬਾਰੇ? ਕਿਉਂਕਿ ਅੱਜ ਇਸ ਉਮਰ ਦੇ ਤੱਕ ਪਹੁੰਚਣਾ ਬਹੁਤ ਵੱਡੀ ਗੱਲ ਹੁੰਦੀ ਹੈ, ਕੋਈ ਸੋਚਦਾ ਨਹੀਂ ਗਾ ਜਾਂ ਪਹੁੰਚਦਾ ਨਹੀਂ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਬਹੁਤ ਵੱਡੀ ਚੀਜ਼ ਵੜੀ ਵੀ ਹੈ ਵੀ ਉਮਰਾਂ ਘਟ ਗਈਆਂ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਅੱਜ ਕੱਲ੍ਹ ਦੇ ਯੂਥ ਨੂੰ ਇੱਕ Motivation ਦਿਓ ਵੀ ਉਮਰਾਂ ਘਟੀਆਂ ਜਾਂ ਅਸੀਂ ਕੁਝ ਕਰਦੇ ਨਹੀਂ, ਅਸੀਂ ਮਿਹਨਤ ਨਹੀਂ ਕਰਦੇ?
ਬਸ ਇਹੀ ਹੈ ਜੀ ਵੀ ਬੱਚੇ ਜਿਹੜੇ ਹੈ ਕਿ ਨਹੀਂ, ਇਸ ਪਾਸੇ ਆਉਂਦੇ ਨਹੀਂ ਗੇ। ਜੀ। ਸਾਨੂੰ ਵੇਖ ਵੇਖ ਕੇ ਕਈ ਬੱਚੇ ਲੱਗ ਜਾਂਦੇ ਹੈਗੇ ਆ। ਹਾਂ। ਉਹ ਕਹਿੰਦੇ, "ਬਾਬਾ ਲੱਗਿਆ ਹੋਇਆ ਯਾਰ, ਆਪਾਂ ਵੀ ਲੱਗੀਏ।" ਹਾਂ। ਹੁਣ ਆਹ ਹਰਮੀਰ ਹੋਰੀਂ ਆ, ਤੁਰੇ ਤੁਰੇ ਜਾਂਦੇ ਹੁੰਦੇ ਆ ਤੇ ਕਹਿੰਦੇ, "ਯਾਰ, ਡਿਸਕਸ ਮੈਂ ਵੀ ਸਿੱਟ ਲਵਾਂ।"
ਗੱਭਰੂ ਆ ਤੁਸੀਂ, ਬਾਬੇ ਤਾਂ ਨਹੀਂ।
ਹਾਂ। ਇਹਨਾਂ ਦਾ ਜੀ ਵੀ ਕਰ ਪੈਂਦਾ ਹੈਗਾ। ਤੇ ਜਿਹੜਾ ਇੱਕ ਦੋ ਵਾਰੀ ਸਿੱਟ ਲੈਂਦਾ, ਫਿਰ ਉਹਦਾ ਜਿਹੜਾ ਕਿ ਨਹੀਂ ਮਨ ਜਿਹੜਾ ਆਪਣੇ ਆਪ ਹੀ ਜਿਹੜਾ ਕਿ ਨਹੀਂ ਗਰਾਊਂਡ ਵਾਲੇ ਪਾਸੇ ਆ ਜਾਂਦਾ ਹੈਗਾ।
ਤੇ ਅੱਜ ਕੱਲ੍ਹ ਜਿਹੜੀ ਖੁਰਾਕ ਚੱਲਦੀ ਆ, ਬਹੁਤ ਸਟੀਰੋਇਡ ਲੈਂਦੇ ਆ ਲੋਕ, ਹਨਾ?
ਨਹੀਂ ਜੀ, ਨਹੀਂ।
ਪ੍ਰੋਡਕਟ ਖਾਂਦੇ ਆ।
ਇਹੋ ਜਿਹਾ ਕੁਝ ਨਹੀਂ ਕਦੇ ਕੀਤਾ।
ਛੋਟੀ ਛੋਟੀ ਉਮਰ 'ਚ ਜ਼ਿੰਦਗੀਆਂ ਖਰਾਬ ਕਰ ਲੈਂਦੇ ਆ ਬੱਚੇ। ਉਹਨਾਂ ਨੂੰ ਸੁਨੇਹਾ ਜ਼ਰੂਰ ਲਾਇਓ ਵੀ ਤੁਹਾਡੀ ਖੁਰਾਕ ਕੀ ਹੁੰਦੀ ਸੀਗੀ ਸ਼ੁਰੂ ਤੋਂ ਹੁਣ ਤੱਕ?
ਬਸ ਜੀ, ਸਿੰਪਲ ਖੁਰਾਕ ਸੀਗੀ ਜੀ, ਦੁੱਧ, ਘਿਓ, ਲੱਸੀ, ਮੱਖਣ, ਬਸ ਆਹ ਖੁਰਾਕਾਂ ਸਾਡੀਆਂ ਸੀਗੀਆਂ। ਆਹ ਜਿਹੜੇ ਅੱਜ ਕੱਲ੍ਹ ਜਿਹੜੇ ਪਾਊਡਰ ਪੂਡਰ ਜਿਹੇ ਆਉਂਦੇ ਹੈਗੇ ਆ, ਹਾਂਜੀ। ਇਹ ਇਹਨਾਂ ਦਾ ਤਾਂ ਸਾਨੂੰ ਪਤਾ ਹੀ ਨਹੀਂ ਹੁੰਦਾ ਸੀਗਾ ਵੀ
ਪਤਾ ਹੀ ਨਹੀਂ ਹੁੰਦਾ ਸੀਗਾ ਕਿ ਕੀ ਚੀਜ਼ ਹੈ। ਇਹ ਅੱਜ ਕੱਲ੍ਹ ਤਾਂ ਇਹ ਪਾਊਡਰ ਬਿਨਾਂ ਕੋਈ ਜਿੰਮ 'ਚ ਨਹੀਂ ਵੜਦਾ।
ਨਾ ਜੀ ਨਾ, ਹੁਣ ਅੱਜ ਕੱਲ੍ਹ ਤਾਂ ਵੇਖੀਦਾ ਗਾ ਜਿੰਮਾਂ ਦੇ ਵਿੱਚ ਰੱਖੀ ਬੈਠੇ ਹੈਗੇ ਆ ਉਹ, ਨਾਲੇ ਪੈਸੇ ਕਮਾਉਂਦੇ ਆ ਇਧਰੋਂ, ਨਾਲੇ ਉਹ ਜਿੰਮ ਵਾਲਿਆਂ ਕੋਲੋਂ ਪੈਸੇ ਲੈਂਦੇ ਹੈਗੇ ਆ। ਅਸੀਂ ਦੋਵਾਂ ਪਾਸੇ ਕਮਾਈ ਕਰੀ ਜਾਂਦੇ ਹੈਗੇ ਆ।
ਮਤਲਬ ਕਿਤੇ ਨਾ ਕਿਤੇ ਇੱਕ ਜਿਹੜਾ ਹੈਗਾ ਰੋਲ ਬਹੁਤ ਵੱਡਾ, ਮਾਰਕੀਟ ਬਣ ਗਈ, ਉਹਦਾ ਰੋਲ ਹੈ ਨਾ ਬੱਚਿਆਂ ਦੀ ਜੇ ਸਿਹਤ ਖਰਾਬ ਕਰਨਾ।
ਹਾਂਜੀ, ਹਾਂਜੀ, ਹਾਂਜੀ।
ਹਨਾ? ਵੀ ਇਹਨਾਂ ਚੀਜ਼ਾਂ ਦੀ ਲੋੜ ਤਾਂ ਹੈ ਨਹੀਂ ਕਿਸੇ ਨੂੰ।
ਨਾ, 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 ਕੋਈ ਲੋੜ ਨਹੀਂ ਗੀ।
ਸਿੰਪਲ ਖੁਰਾਕਾਂ ਖਾਣ।
ਸਿੰਪਲ ਖੁਰਾਕ ਖਾਓ ਬਸ।
ਮਿਹਨਤ ਵੱਡੀ ਚੀਜ਼ ਹੈ ਕਿਤੇ ਨਾ ਕਿਤੇ। ਮਿਹਨਤ ਨਹੀਂ ਕਰਦੇ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਇੰਟਰਨੈਸ਼ਨਲ ਤੁਸੀਂ ਕਿੱਥੋਂ ਤੱਕ, ਇੰਟਰਨੈਸ਼ਨਲ ਕਿਹੜੀ, ਕਿੱਥੇ ਖੇਡ ਕੇ ਆਏ ਸੀ?
ਮੈਂ ਮਲੇਸ਼ੀਆ ਗਿਆ ਸੀਗਾ ਜੀ।
ਮਲੇਸ਼ੀਆ ਦੇ ਵਿੱਚ ਗਏ ਸੀ। ਦੋਸਤੋ।